The Sikh Viewpoint channel ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੋ ਕੁ ਦਿਨਾਂ ਤੋਂ ਸ਼ਹੀਦ jaswant singh khalra ਬਾਰੇ ਬਣਾਈ ਫਿਲਮ ਖੂਬ ਚਰਚਾ 'ਚ ਹੈ, ਕਿਉਂਕਿ ਇੱਕ ਵਾਰ ਇਹ ਖਬਰ ਰਿਲੀਜ਼ ਕਰ ਦਿੱਤੀ ਗਈ ਸੀਗੀ diljit dosanjh ਵੱਲੋਂ ਹੀ, ਜਿਹਨੇ ਮੁੱਖ ਰੋਲ ਅਦਾ ਕੀਤਾ ਇਹਦੇ ਵਿੱਚ ਸ਼ਹੀਦ ਖਾਲੜਾ ਦਾ ਰੋਲ। ਉਸ ਨੇ ਆਪਣੇ ਟਵਿੱਟਰ ਦੇ ਉੱਤੇ ਜਾਂ ਹੋਰ ਅਕਾਊਂਟਸ ਦੇ ਉੱਤੇ ਇਹ ਖਬਰ ਦੇਤੀ ਸੀ ਬੜੀ ਖੁਸ਼ੀ ਵਾਲੀ ਕਿ ਭਾਰਤ ਨੂੰ ਛੱਡ ਕੇ ਬਾਕੀ ਇੰਟਰਨੈਸ਼ਨਲੀ ਇਹ ਜਿਹੜੀ ਫਿਲਮ ਹੈ ਉਹ ਸੱਤ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ। ਤੇ ਸਾਰਿਆਂ ਨੂੰ ਬੜੀ ਉਤਸੁਕਤਾ ਸੀ, ਬੜਾ ਚਾਅ ਚੜ੍ਹਿਆ ਸੀ ਕਿ ਚਲੋ ਜੇ ਭਾਰਤ ਵਿੱਚ ਨਹੀਂ ਵੀ ਦਿਖਾਈ ਜਾਊ ਤਾਂ ਘੱਟੋ ਘੱਟ ਬਾਹਰਲੇ ਬੈ ਮੁਲਕਾਂ 'ਚ ਬੈਠੇ ਸਿੱਖ ਤਾਂ ਇਹਨੂੰ ਦੇਖ ਹੀ ਸਕਣਗੇ। ਇਕੱਲੇ ਸਿੱਖ ਨਹੀਂ, ਬਾਕੀ ਵੀ ਜਿੰਨੇ ਵੀ ਹੋਰ ਇਨਸਾਫ ਪਸੰਦ ਲੋਕ ਹਨ ਦੁਨੀਆ ਦੇ, ਉਹ ਦੇਖ ਸਕਣਗੇ ਕਿ ਉਹਨਾਂ ਸਮਿਆਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਖੂਨ ਦੀ ਹੋਲੀ ਖੇਡੀ ਜਾ ਰਹੀ ਸੀ ਖਾੜਕੂਆਂ ਦੇ ਖਿਲਾਫ, ਪੁਲਿਸ ਵੱਲੋਂ ਅੰਨ੍ਹਾ ਅੱਤਿਆਚਾਰ ਕੀਤਾ ਜਾ ਰਿਹਾ ਸੀ, ਜਿਹੜਾ ਉਹਦਾ ਵਹਿਸ਼ੀ ਚਿਹਰਾ ਸੀਗਾ ਐਨ ਲਹੂ ਨਾਲ ਲਿਬੜਿਆ ਹੋਇਆ, ਉਹ ਇਸ ਫਿਲਮ ਰਾਹੀਂ ਲੋਕ ਆਪ ਹੀ ਦੇਖ ਸਕਣਗੇ। ਪਰ ਹੁਣ ਕੱਲ੍ਹ ਹੀ ਅਚਾਨਕ ਪਤਾ ਲੱਗਿਆ ਕਿ diljit dosanjh ਨੇ ਮਤਲਬ ਇਹ ਫਿਰ ਪੋਸਟ ਪਾਈ ਕਿ ਕੁਛ ਵੱਸੋਂ ਬਾਹਰੇ ਕਾਰਨਾਂ ਕਰਕੇ ਇਹ ਫਿਲਮ ਹੁਣ ਨਹੀਂ ਰਿਲੀਜ਼ ਹੋ ਰਹੀ। ਕਾਰਨ ਉਹਨੇ ਕੋਈ ਨਹੀਂ ਦੱਸਿਆ ਤੇ ਇਹ ਗੱਲ ਸਾਫ਼ ਹੈ ਕਿ ਕਾਰਨ ਇੱਕੋ ਹੀ ਸੀ, ਇੱਕੋ ਹੀ ਹੈ ਕਿ ਇੰਡੀਅਨ ਸਟੇਟ ਨੇ ਉਹਨਾਂ ਲੋਕਾਂ ਦੇ ਉੱਤੇ ਦਬਾਅ ਪਾ ਲਿਆ ਜਿਨ੍ਹਾਂ ਨੇ ਇਹ ਰਿਲੀਜ਼ ਕਰਨੀ ਸੀ ਬਾਹਰ, ਜਿਹਦੇ ਨਾਲ ਵੀ ਕੋਈ ਐਗਰੀਮੈਂਟ ਹੋਇਆ ਹੋਊ, ਉਹਨਾਂ 'ਤੇ ਦਬਾਅ ਪਾ ਕੇ ਇਹ ਫਿਲਮ ਰਿਲੀਜ਼ ਹੋਣ ਤੋਂ ਰੋਕ ਦਿੱਤੀ ਗਈ ਹੈ। ਕਿਉਂਕਿ ਇੰਡੀਆ ਦੇ ਵਿੱਚ ਤਾਂ ਆਪਾਂ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਖਬਰਾਂ ਦੇਖਦੇ ਆ ਰਹੇ ਹਾਂ ਕਿ ਉਹਨਾਂ ਨੇ ਪਹਿਲਾਂ ਫਿਲਮ ਦੇ ਉੱਤੇ ਛਿਆਹਠ ਕੱਟ ਲਾਏ, ਫਿਰ ਹੋਰ ਲਾਏ, ਫਿਰ ਕਿਸ਼ਤਾਂ 'ਚ ਕਰਦੇ ਕਰਦੇ ਇੱਕ ਸੌ ਅੱਠ ਤੱਕ ਪਹੁੰਚ ਗਏ। ਹੁਣ ਇੱਕ ਸੌ ਅੱਠ ਕੱਟ ਲਾ ਕੇ ਤੁਸੀਂ ਮਤਲਬ ਜੇ ਕੋਈ ਫਿਲਮ ਦਾ ਸਰਟੀਫਿਕੇਟ ਦੇ ਵੀ ਦੇਣ, ਹਾਲਾਂਕਿ ਫਿਰ ਵੀ ਨਹੀਂ ਦਿੱਤਾ, ਜੇ ਦੇ ਵੀ ਦੇਣ ਉਹ ਫਿਲਮ ਦੇ ਵਿੱਚ ਕੀ ਦੋ ਘੰਟਿਆਂ ਦੀ ਫਿਲਮ 'ਚ ਇੱਕ ਸੌ ਅੱਠ ਕੱਟ ਲਾ ਕੇ, ਉਹ ਤਾਂ ਇਹ ਕਿ ਕਿਸੇ ਬੰਦੇ ਦੇ ਨੱਕ ਵੀ ਕੱਟ ਦਿਓ, ਕੰਨ ਵੀ ਕੱਟ ਦਿਓ ਅਤੇ ਉਹਦਾ ਮੂੰਹ ਸਿਰ ਵੀ ਵਿਗਾੜ ਦਿਓ ਅਤੇ ਫਿਰ ਉਹਨੂੰ ਕਹੋ ਜਾਓ ਹੁਣ ਤੂੰ ਲੋਕਾਂ ਦੇ ਵਿੱਚ, ਉਹ ਤਾਂ ਉਂਝ ਹੀ ਬੇਪਛਾਣ ਹੋ ਜਾਂਦਾ ਸਾਰਾ ਕੁਛ। ਸੋ ਇਹ ਜਿਹੜਾ ਹੈਗਾ ਸਿਲਸਿਲਾ, ਇਹ ਪਿਛਲੇ ਕਾਫੀ ਮਹੀਨਿਆਂ ਤੋਂ ਚਰਚਾ ਦੇ ਵਿੱਚ ਹੈ ਕਿ ਕੀਤਾ ਕੀ ਜਾ ਰਿਹਾ, ਕਿਉਂਕਿ ਇਸੇ diljit dosanjh ਦੀ ਫਿਲਮ ਪਹਿਲਾਂ ਚਮਕੀਲਾ ਬੜੇ ਧੂਮ ਧੜੱਕੇ ਨਾਲ, ਜਿਹਦੇ ਪ੍ਰੀਮੀਅਰ ਸ਼ੋਅ ਉੱਥੇ ਬੰਬੇ 'ਚ ਕੀਤੇ ਗਏ, ਬੜੇ ਵੱਡੇ ਸਮਾਗਮ ਕੀਤੇ ਗਏ ਅਤੇ ਬੜੇ ਮਤਲਬ ਇਹ ਪੂਰੇ ਜਸ਼ਨਾਂ ਨਾਲ ਉਹ ਫਿਲਮ ਰਿਲੀਜ਼ ਹੋਈ ਅਤੇ ਚਲਾਈ ਗਈ।
ਤੇ ਉਸ ਤੋਂ ਬਾਅਦ diljit dosanjh ਦੇ ਸ਼ੋਅ ਵੀ ਬੜੇ ਇੱਥੇ ਇੰਡੀਆ ਦੇ ਵਿੱਚ ਹੋਏ ਤੇ ਉਹਦੀ ਫਿਰ ਅਖੀਰ ਨੂੰ ਜਿਵੇਂ ਹੁੰਦਾ ਹੁੰਦਾ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਵੀ ਹੋ ਗਈ ਸੀ, ਜਿਹਦੇ ਤੋਂ ਕੁਛ ਲੋਕਾਂ ਨੇ ਇਹ ਕਿਆਸ ਰਾਈਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਜਿਹੜੇ ਜਿਨ੍ਹਾਂ ਨੂੰ ਬਹੁਤਾ ਸਟੇਟ ਦੀ ਫੰਕਸ਼ਨਿੰਗ ਦਾ, ਸਟੇਟ ਦੇ ਸੁਭਾਅ ਦਾ ਪਤਾ ਨਹੀਂ ਹੁੰਦਾ, ਕਿ ਸ਼ਾਇਦ diljit dosanjh ਨੇ ਉਹਨੂੰ ਮਿਲ ਕੇ ਇਹ ਫਿਲਮ ਲਈ ਕੋਈ ਮਨਜ਼ੂਰੀ ਲੈ ਲਈ ਹੋਵੇ। ਇਸ ਤਰ੍ਹਾਂ ਦਾ ਲਿੰਕ ਲੋਕ ਜੋੜ ਜੋੜ ਰਹੇ ਸੀਗੇ। ਪਰ ਹੁਣ ਸਾਰੀ ਗੱਲ ਨਿਖਰ ਕੇ ਸਾਹਮਣੇ ਆ ਗਈ ਹੈ, ਕੋਈ ਓਹਲਾ ਨਹੀਂ ਰਹਿ ਗਿਆ ਕਿ ਭਾਰਤੀ ਰਾਜ ਕਿਸੇ ਵੀ ਸੂਰਤ 'ਚ ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਣਾ ਚਾਹੁੰਦਾ। ਇਸ ਬਾਰੇ ਕੱਲ੍ਹ ਕਾਫੀ ਚਰਚਾ ਚੱਲੀ ਹੈ, ਚੈਨਲਾਂ ਦੇ ਉੱਤੇ ਵੀ ਚੱਲੀ, ਅੱਡ ਅੱਡ ਲੋਕ ਆ ਕੇ ਬੋਲੇ। ਇੱਕ ਗੱਲ ਬੜੇ ਲੋਕ ਕਹਿ ਰਹੇ ਨੇ ਕਿ ਇਹ ਫਿਲਮ ਤਾਂ ਜਿਹੜਾ ਜ਼ੁਲਮ ਹੋਇਆ, ਜੋ ਖਾਲੜਾ ਦੀ ਸ਼ਹਾਦਤ ਹੋਈ, ਉਹ ਤਾਂ ਕਾਂਗਰਸ ਦੇ ਰਾਜ ਦੌਰਾਨ ਹੋਇਆ ਤੇ ਕਾਂਗਰਸ ਦੇ ਖਿਲਾਫ ਹੀ ਇੱਕ ਸੈਂਟੀਮੈਂਟ ਬਣਦਾ ਸੀਗਾ ਜੇ ਫਿਲਮ ਰਿਲੀਜ਼ ਹੁੰਦੀ। ਬੀਜੇਪੀ ਨੂੰ ਇਹ 'ਤੇ ਕੀ ਇਤਰਾਜ਼ ਹੋ ਸਕਦਾ ਸੀ? ਇਹਦੇ 'ਚ ਨਾ ਕੋਈ ਗੁਜਰਾਤ ਦੇ ਦੰਗਿਆਂ ਦਾ ਜ਼ਿਕਰ ਹੈ ਤੇ ਨਾ ਕੋਈ ਹੋਰ ਬੀਜੇਪੀ ਦੇ ਖਿਲਾਫ ਸਿੱਧਾ ਕੁਛ ਨਹੀਂ, ਵੀ ਇਹ ਫਿਰ ਵੀ ਇਹਨਾਂ ਨੇ ਇਹ ਕਿਉਂ ਫਿਲਮ ਬੰਦ ਕਰਤੀ ਜਾਂ ਇੰਨਾ ਵੈਰ ਕਿਉਂ ਪਈ ਇਸ ਫਿਲਮ ਦੇ? ਤੇ ਅਸਲ ਵਿੱਚ ਜਿੱਥੋਂ ਉਕਾਈ ਹੋ ਰਹੀ ਹੈ ਬੰਦਿਆਂ ਨੂੰ ਸਾਰੀ ਗੱਲ ਨੂੰ ਸਮਝਣ ਦੀ, ਉਹ ਇਹ ਹੈ ਕਿ ਇੱਥੇ ਗੱਲ ਪਾਰਟੀਆਂ ਦੀ ਰਹੀ ਨਹੀਂ ਗਈ। ਕੁਛ ਮਸਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਸਿੱਧੇ ਸਟੇਟ ਨਾਲ ਜੁੜੇ ਹੁੰਦੇ ਨੇ। ਇਹਦੇ ਨਾਲ ਜਿਹੜਾ ਹੈਗਾ ਸਾਰਾ ਇਹ ਜੋ ਕਾਂਡ ਹੈ ਸ਼ਹੀਦ jaswant singh khalra ਦਾ, ਉਹਦੇ ਨਾਲ ਇਕੱਲੀ ਕਾਂਗਰਸ ਪਾਰਟੀ ਐਕਸਪੋਜ਼ ਨਹੀਂ ਹੁੰਦੀ। ਭਾਰਤੀ ਰਾਜ ਦਾ ਜਿਹੜਾ ਹੈਗਾ ਫਾਸ਼ੀਵਾਦੀ ਚਿਹਰਾ ਉਹ ਨੰਗਾ ਹੁੰਦਾ ਹੈ ਤੇ ਭਾਰਤੀ ਰਾਜ ਦਾ ਸਭ ਤੋਂ ਜਿਹੜਾ ਵਹਿਸ਼ੀ ਅੰਗ ਹੈ ਉਹ ਹੈਗੀ ਪੁਲਿਸ, ਆਰਮਡ ਫੋਰਸਸ। ਸੋ ਪੁਲਿਸ ਦਾ ਇਸ ਦੇ ਵਿੱਚ ਜਿਸ ਕਿਸਮ ਦਾ ਕਿਰਦਾਰ ਪੇਸ਼ ਕੀਤਾ ਗਿਆ, ਸਹੀ ਅਰਥਾਂ 'ਚ ਕੀਤਾ ਗਿਆ, ਰਤੀ ਭਰ ਵੀ ਕੋਈ ਵਧਾ ਚੜ੍ਹਾ ਕੇ ਪੇਸ਼ ਨਹੀਂ ਕੀਤਾ ਗਿਆ। ਰਾਦਰ ਅਜੇ ਸਾਰਾ ਕੀਤਾ ਵੀ ਨਹੀਂ ਜਾ ਸਕਦਾ, ਜੋ ਕੁਛ ਉਹਨਾਂ ਨੇ ਕੀਤਾ ਉਹ ਦਿਖਾਇਆ ਵੀ ਨਹੀਂ ਜਾ ਸਕਦਾ ਪਰਦੇ ਉੱਤੇ, ਪਰ ਫਿਰ ਵੀ ਜਿੰਨਾ ਕੁ ਦਿਖਾਇਆ ਉਹਦੇ ਨਾਲ ਮਤਲਬ ਪੁਲਿਸ ਦੇ ਖਿਲਾਫ ਇੱਕ ਸੈਂਟੀਮੈਂਟ ਕਿ ਆਹ ਹੈ ਤੁਹਾਡੀ ਪੁਲਿਸ, ਆਹ ਹੈ ਇਹਦਾ ਕਿਰਦਾਰ। ਸੋ ਇਹ ਜਿਹੜਾ ਹੈਗਾ ਇੱਥੇ ਗੱਲ ਪਾਰਟੀ ਤੋਂ ਉੱਪਰ ਚਲੀ ਜਾਂਦੀ ਹੈ। ਜਿਹੜੀਆਂ ਪਾਰਟੀਆਂ ਕਮਿਟਡ ਹੈ ਭਾਰਤੀ ਰਾਜ ਨੂੰ, ਤੇ ਉਹ ਉਹ ਇਹ ਨਹੀਂ ਦੇਖਦੀਆਂ ਕਿ ਇਹ ਪੋਲੀਟੀਕਲੀ ਸਾਡੇ ਖਿਲਾਫ ਜਾਂਦੀ ਹੈ ਕਿ ਕਿਸੇ ਹੋਰ ਪਾਰਟੀ ਦੇ। ਜਿੱਥੇ ਰਾਜ ਨੂੰ ਸੱਟ ਵੱਜਦੀ ਹੈ ਸਾਰੇ ਨੂੰ, ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਇੰਡੀਅਨ ਸਟੇਟ ਨੰਗੀ ਹੁੰਦੀ ਹੈ ਵੀ ਇਹਦਾ ਕਰੈਕਟਰ ਕੀ ਹੈ। ਜਿਹੜੇ ਡੀਂਗਾਂ ਮਾਰਦੇ ਨੇ ਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ, ਉਹ ਉਹ ਉਹਨਾਂ ਦੇ ਪੱਲੇ ਕੱਖ ਨਹੀਂ ਰਹਿ ਜਾਂਦਾ ਜਦੋਂ ਇਹ ਫਿਲਮ ਜਾਊ ਲੋਕਾਂ ਦੇ ਵਿੱਚ।
ਸੋ ਇਹਨੇ ਇੰਟਰਨੈਸ਼ਨਲੀ ਜੇ ਕਿਤੇ ਚੱਲ ਮਤਲਬ ਹੋ ਜਾਂਦੀ ਰਿਲੀਜ਼, ਇੰਗਲਿਸ਼ ਦੇ ਵਿੱਚ ਸਬ ਟਾਈਟਲ ਲੱਗਦੇ ਨਾਲ, ਤਾਂ ਇਹ ਸਾਰੀ ਦੁਨੀਆ ਦੇ ਲੋਕਾਂ ਨੇ ਬਹੁਤ ਨੇ ਦੇਖਣਾ ਸੀਗਾ। ਸੋ ਉਹ ਨਹੀਂ ਇਹ ਗੱਲ ਮਤਲਬ ਉਹ ਉਹ ਜਰ ਹੀ ਨਹੀਂ ਸਕਦੇ ਕਿ ਜ਼ੁਲਮ ਵੀ ਕਰਨਾ ਪਰ ਜ਼ਾਲਮ ਕਹਾਉਣਾ ਵੀ ਨਹੀਂ। ਇਹ ਵਤੀਰਾ ਇਹ ਮੁਗਲਾਂ ਦਾ ਨਹੀਂ ਸੀ, ਇਹ ਮਾਡਰਨ ਸਟੇਟ ਦਾ ਹੈ ਕਿ ਸਾਰੇ ਕ੍ਰਾਈਮ ਕਰਕੇ ਵੀ ਕਿਤੇ ਵੀ ਆਪਦੇ ਆਪ ਨੂੰ ਉਹ ਕ੍ਰਿਮੀਨਲ ਕੋਈ ਉਹਨਾਂ ਨੂੰ ਦਿਖਾਵੇ ਜਾਂ ਕਹੇ, ਇਹ ਗੱਲ ਉਹ ਸਹਿਣ ਨਹੀਂ ਕਰਨਗੇ। ਇਹ ਜਿਹੜੀਆਂ ਮਾਡਰਨ ਸਟੇਟਸ ਹੈ, ਜਿਹੜੀਆਂ ਫਾਸਿਸਟ ਸਟੇਟਸ ਹੈ, ਉਹਨਾਂ ਦਾ ਇਹ ਖਾਸਾ ਹੈ ਤੇ ਖਾਸ ਕਰਕੇ ਇੰਡੀਅਨ ਸਟੇਟ ਦੇ ਕੁਛ ਆਪਦੀਆਂ ਵੀ ਵਿਸ਼ੇਸ਼ਤਾਵਾਂ ਨੇ ਜਿਹੜੀਆਂ ਇੱਥੋਂ ਦਾ ਸਾਰੀ ਜੋ ਹੈਗੀ ਹੈ ਕਹਿ ਲਓ ਸੱਭਿਆਚਾਰ, ਸੱਭਿਅਤਾ ਕਹਿ ਲਓ, ਜੋ ਸਾਰੀ ਇੱਥੇ ਵਿਕਸਿਤ ਹੋਈ, ਕੁਛ ਪੱਖ ਉਹਦੇ ਨਾਲ ਵੀ ਜੁੜੇ ਹੋਏ ਨੇ ਕਿ ਕਿੰਨੀ ਨਿਪੁੰਨਤਾ ਨਾਲ ਤੇ ਕਿੰਨੀ ਬੇਸ਼ਰਮੀ ਨਾਲ ਝੂਠ ਬੋਲਿਆ ਜਾ ਸਕਦਾ ਹੈ ਸਭ ਕੁਛ ਕਰਕੇ। ਸੋ ਇਸ ਫਿਲਮ ਦੇ ਬਾਰੇ ਜੋ ਕੁਛ ਵੀ ਚੱਲਿਆ ਸਾਰਾ, ਉਹਦੇ 'ਚ ਇਹੀ ਗੱਲ ਸਾਹਮਣੇ ਆਈ ਹੈ। ਹਾਲਾਂਕਿ ਜੇ ਦੇਖਿਆ ਜਾਵੇ, ਜਿਹੜੇ ਬੰਦਿਆਂ ਨੇ ਫਿਲਮ ਦੇਖੀ ਆ ਉਹਨਾਂ ਨੂੰ ਪਤਾ ਹੈ ਕਿ ਐਜ਼ ਸੱਚ ਇੰਡੀਅਨ ਸਟੇਟ ਨੂੰ ਨੰਗਾ ਨਹੀਂ ਕੀਤਾ ਗਿਆ। ਇੰਡੀਅਨ ਸਟੇਟ ਦੇ ਕੁਛ ਪੁਰਜੇ, ਕੁਛ ਅੰਗ, ਜਿਵੇਂ ਸੀ ਬੀ ਆਈ ਨੂੰ ਬਹੁਤ ਚੰਗੇ ਰੋਲ 'ਚ ਪੇਸ਼ ਕੀਤਾ ਗਿਆ, ਈਵਨ ਅਦਾਲਤਾਂ ਨੂੰ ਵੀ ਜਿਨ੍ਹਾਂ ਨੇ ਚਲੋ ਵੀ ਕੇਸ ਸੁਣਿਆ, ਸੀ ਬੀ ਆਈ ਨੇ ਪੈਰਵਾਈ ਕੀਤੀ ਤੇ ਅਖੀਰ ਨੂੰ ਜੋ ਵੀ ਹੈ ਕੁਛ ਨਾ ਕੁਛ ਇਨਸਾਫ ਮਿਲਿਆ ਤੇ ਕਾਤਲਾਂ ਨੂੰ ਸਜ਼ਾਵਾਂ ਹੋਈਆਂ। ਮਤਲਬ ਇੰਨਾ ਕੁ ਪੱਖ ਉਹ ਫਿਲਮ ਦੇ ਵਿੱਚ ਫੈਕਟ ਵੀ ਆ, ਉਹ ਓਨਾ ਕੁ ਚੱਲੋ ਉਹ ਉਹ ਪੇਸ਼ ਹੋਇਆ। ਸੋ ਜੇ ਦਰਿੰਦਗੀ ਨੰਗੀ ਹੁੰਦੀ ਹੈ ਤਾਂ ਉਹ ਇੱਕ ਤਾਂ ਜਿਹੜਾ ਦੇਸ਼ ਦੇ ਹਾਕਮ ਹੈ ਪੋਲੀਟੀਕਲ, ਜਿਹਦੇ 'ਚ ਇੱਥੇ ਸਿੱਧਾ ਬੇਅੰਤ ਸਿੰਘ ਦਾ ਰੋਲ ਹੈ। ਉਸ ਮੌਕੇ ਦੀ ਜੋ ਸਰਕਾਰ ਸੀ, ਭਾਵੇਂ ਬੇਅੰਤ ਸਿੰਘ ਉਦੋਂ ਕੁਛ ਦਿਨ ਪਹਿਲਾਂ ਮਰ ਚੁੱਕਿਆ ਸੀ, ਪਰ ਉਹਨੇ ਜਿਸ ਕਿਸਮ ਦੀ ਇੱਥੇ ਕੇ ਪੀ ਐਸ ਗਿੱਲ ਨੂੰ ਖੁੱਲ੍ਹੀ ਛੁੱਟੀ ਦਿੱਤੀ ਸੀ ਤੇ ਕੇ ਪੀ ਐਸ ਗਿੱਲ ਨੇ ਜਿਸ ਕਿਸਮ ਦੇ ਕਾਤਲੀ ਗਰੋਹ ਪਾਲੇ ਹੋਏ ਸੀ ਤੇ ਉਹਨਾਂ ਨੂੰ ਬਿਲਕੁਲ ਇੰਪਿਊਨਿਟੀ ਦਿੱਤੀ ਹੋਈ ਸੀ ਵੀ ਤੁਸੀਂ ਜੋ ਮਰਜ਼ੀ ਕਰੋ, ਤੁਹਾਡੀ ਕੋਈ ਵਾਹ ਵੱਲ ਨਹੀਂ ਦੇਖ ਸਕਦਾ। ਸੋ ਉਹ ਸਾਰੇ ਉਹ ਸਾਰੇ ਕਿਰਦਾਰ ਅਜੀਤ ਸਿੰਘ ਸੰਧੂ ਤੋਂ ਲੈ ਕੇ ਉਹ ਰਛਪਾਲ ਸਿੰਘ ਜਿਹੜਾ ਹੈਗੇ ਸਾਰੇ, ਜਾਂ ਅਸ਼ੋਕ ਕੁਮਾਰ, ਉਹ ਜਿਹੜਾ ਕਾਤਲੀ ਗਰੋਹ ਜਿਹਨੇ ਚੁੱਕਿਆ ਤੇ ਜਿਹਨੇ ਟੌਰਚਰ ਕੀਤਾ, ਜਿਹਨੇ ਫਿਰ ਅਖੀਰ ਨੂੰ ਉਹਨੂੰ ਬੜੀ ਬੇਰਹਿਮੀ ਨਾਲ ਕਤਲ ਕਰਕੇ ਸੁੱਟਿਆ ਹਰੀਕੇ ਪੱਤਣ ਲਿਜਾ ਕੇ, ਉਹ ਸਾਰਾ ਕੁਛ ਇਸ ਫਿਲਮ ਦੇ ਵਿੱਚ ਨੰਗਾ ਕੀਤਾ ਗਿਆ। ਸੋ ਇਹ ਨਹੀਂ ਚਾਹੁਣਗੇ ਕੋਈ ਵੀ ਇੰਡੀਅਨ ਪਾਰਟੀ ਪੋਲੀਟੀਕਲ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹ ਇਹ ਗੱਲ ਨਹੀਂ ਚਾਹੁਣਗੇ ਕਿ ਇੰਡੀਅਨ ਸਟੇਟ ਜਿਹੜੀ ਹੈਗੀ ਹੈ ਉਹਦਾ ਜਿਹੜਾ ਹੈਗਾ ਚਿਹਰਾ ਉਹ ਲੋਕਾਂ ਦੇ ਵਿੱਚ, ਅਸਲੀ ਚਿਹਰਾ ਲੋਕਾਂ ਦੇ ਵਿੱਚ ਨੰਗਾ ਹੋਵੇ। ਸੋ ਇਸ ਕਰਕੇ ਉਹ ਜ਼ੁਲਮਾਂ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਨਗੇ ਤੇ ਜਿਹੜਾ ਕੋਈ ਜ਼ੁਲਮਾਂ ਨੂੰ ਨੰਗਾ ਕਰੂ ਉਹਦੇ ਪ੍ਰਤੀ ਉਹ ਬਦਲਾਖੋਰ ਰਵੱਈਆ ਅਪਣਾਉਣਗੇ। ਸੋ ਇਹ ਤਾਂ ਹੋ ਗਿਆ ਇੰਨਾ ਪੱਖ ਕਿ ਇਹ ਫਿਲਮ ਪ੍ਰਤੀ ਇੰਨੇ ਸੰਵੇਦਨਸ਼ੀਲ ਕਹਿ ਲਓ, ਇੰਨੇ ਤ੍ਰਭਕੇ ਹੋਏ ਕਿਉਂ?
ਕਿਉਂਕਿ ਜ਼ੁਲਮ ਕਰਨਾ ਇਦੋਂ ਬਿਨਾਂ ਰਾਜ ਨਹੀਂ ਹੋ ਸਕਦਾ। ਰਾਜ ਹੋ ਸਕਦਾ, ਪਰ ਜਿਸ ਤਰੀਕੇ ਨਾਲ ਇਹ ਰਾਜ ਕਰਨਾ ਚਾਹੁੰਦੇ ਨੇ, ਜੋ ਕੁਛ ਇਹ ਹਾਸਲ ਕਰਨਾ ਚਾਹੁੰਦੇ ਨੇ, ਜਿਹੜੇ ਇਹਨਾਂ ਦੇ ਨਪਾਕ ਇਰਾਦੇ ਨੇ ਤੇ ਜਿਸ ਕਿਸਮ ਦੀ ਇਹ ਸਾਰੀ ਇੱਕ ਸੁਹਾਗਾ ਫੇਰਨਾ ਚਾਹੁੰਦੇ ਨੇ, ਸਾਰਿਆਂ ਨੂੰ ਆਪਦੇ ਵਰਗਾ ਬਣਾਉਣਾ ਚਾਹੁੰਦੇ ਨੇ। ਤੇ ਦੂਜੀ ਗੱਲ, ਦੇਸ਼ ਨੂੰ ਜਿਸ ਤਰ੍ਹਾਂ ਕਾਰਪੋਰੇਟ ਦੇ ਹਵਾਲੇ ਕਰਕੇ ਖੁੱਲ੍ਹੀ ਲੁੱਟ ਲਈ ਛੱਡਣਾ ਚਾਹੁੰਦੇ ਨੇ, ਉਹਦੇ ਚੋਂ ਇਹਨਾਂ ਦਾ ਜ਼ੁਲਮ ਕਰਨਾ ਇਹਨਾਂ ਦੀ ਲੋੜ ਹੈ। ਜਿਹੜਾ ਵੀ ਸੈਕਸ਼ਨ ਇਹਨਾਂ ਦੇ ਖਿਲਾਫ ਵਿਰੋਧ ਕਰੂਗਾ, ਭਾਵੇਂ ਉਹ ਬਸਤਰ ਦੇ ਇਲਾਕੇ 'ਚ ਜੂਝ ਰਹੇ ਮਾਓਵਾਦੀ ਹੋਣ ਤੇ ਭਾਵੇਂ ਪੰਜਾਬ ਦੇ ਜੁਝਾਰੂ ਸਿੱਖ ਹੋਣ, ਉਹਨਾਂ ਪ੍ਰਤੀ ਇਹ ਕੋਈ ਰਿਆਇਤ ਨਹੀਂ ਦੇਊ। ਉਹਨਾਂ ਨੂੰ ਬੇਰਹਿਮੀ ਨਾਲ ਕੁਚਲੂ ਵੀ ਤੇ ਉਹਨਾਂ ਦੇ ਪੱਖ 'ਚ ਵੀ ਇਹ ਨਹੀਂ ਚਾਹੂ ਕਿ ਕੋਈ ਬੰਦਾ ਬੋਲੇ, ਉਸ ਨੂੰ ਵੀ ਨਹੀਂ ਬਖਸ਼ਣਗੇ। ਸੋ ਇੱਕ ਤਾਂ ਇਹ ਪੱਖ ਹੋ ਗਿਆ। ਦੂਜਾ ਪੱਖ ਇਹ ਹੋ ਗਿਆ ਕਿ ਜੋ diljit dosanjh ਹੈ, ਇਹ ਠੀਕ ਹੈ ਕਿ ਪਿਛਲੇ ਸਮੇਂ ਦੇ ਵਿੱਚ ਉਹਦੀ ਕਾਫੀ ਚੜ੍ਹਾਈ ਹੋਈ ਜਾਂ ਬੱਲੇ ਬੱਲੇ ਹੋਈ, ਤੇ ਜਦੋਂ ਕੋਈ ਸਿੱਖ, ਖਾਸ ਕਰਕੇ ਜੇ ਉਹ ਸਿਰ 'ਤੇ ਪੱਗ ਹੈ ਉਹਦੇ, ਉਹ ਕਿਸੇ ਵੀ ਖੇਤਰ 'ਚ ਪ੍ਰਾਪਤੀ ਕਰਦਾ ਤਾਂ ਕੁਦਰਤੀ ਉਸ ਕਮਿਊਨਿਟੀ ਦਾ ਜਿਹੜਾ ਹੈਗਾ ਮਾਣ ਵਧਿਆ ਹੋਇਆ ਮਹਿਸੂਸ ਕਰਦੇ ਨੇ, ਜਿਹਦੇ ਕਰਕੇ ਉਹਨੂੰ ਕਮਿਊਨਿਟੀ ਵੱਲੋਂ ਵੀ ਕਾਫੀ ਪਿਆਰ, ਸਤਿਕਾਰ ਤੇ ਹਮਾਇਤ ਮਿਲੀ ਹੈ ਪਿਛਲੇ ਸਮੇਂ 'ਚ ਕਿ ਸਾਡਾ ਕੋਈ ਬੰਦਾ ਕਿਸੇ ਖੇਤਰ 'ਚ ਉਹਨੇ ਚਲੋ ਝੰਡੀ ਗੱਡੀ ਹੈ। ਪਰ ਇਹ ਹੁਣ ਦੇਖ ਲੈਣਾ ਚਾਹੀਦਾ, ਲੋਕਾਂ ਨੂੰ ਵੀ ਦੇਖ ਲੈਣਾ ਚਾਹੀਦਾ ਤੇ diljit dosanjh ਵਰਗੇ ਕਲਾਕਾਰਾਂ ਨੂੰ ਵੀ ਦੇਖ ਲੈਣਾ ਚਾਹੀਦਾ ਕਿ ਇੱਥੇ ਤੁਹਾਨੂੰ ਕਿਹੜੀਆਂ ਸੀਮਤਾਈਆਂ ਦੇ ਵਿੱਚ, ਕਿਸ ਕਿਸਮ ਦੀਆਂ ਸੀਮਾਵਾਂ ਦੇ ਵਿੱਚ ਰਹਿ ਕੇ ਚੱਲਣਾ ਪਊ। ਤੇ ਜਿਹੜੇ ਤਾਂ ਉਹ ਮਨਜ਼ੂਰ ਕਰ ਲੈਣਗੇ ਉਹ ਤਾਂ ਪ੍ਰਵਾਨ ਹੋ ਜਾਣਗੇ, ਤੇ ਜਿਹੜੇ ਨਹੀਂ ਮਨਜ਼ੂਰ ਕਰਨਗੇ ਉਹਨਾਂ ਨੂੰ ਇਹ ਬਿਲਕੁਲ ਇੱਥੇ ਇਸ ਤਰ੍ਹਾਂ ਖੁੱਲ੍ਹੀ ਛੁੱਟੀ ਨਹੀਂ ਦੇਣਗੇ। ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਮਤਲਬ ਹੱਥ ਕੰਡੇ ਵਰਤਣਗੇ, ਕਿਵੇਂ ਨਾ ਕਿਵੇਂ ਉਹਨਾਂ ਨੂੰ ਹਟਾਇਆ ਜਾਵੇ, ਡਰਾਇਆ ਜਾਵੇ, ਧਮਕਾਇਆ ਜਾਵੇ, ਤਾਂ ਕਿ ਉਹ ਇਸ ਰਾਹ ਦੇ ਉੱਤੇ ਨਾ ਚੱਲ ਸਕਣ। ਸੋ ਇਹ ਹੁਣ ਆਪਦੀ ਨਿੱਜੀ ਚੁਆਇਸ ਦਾ ਮਾਮਲਾ ਹੈ। diljit dosanjh ਸਾਹਮਣੇ ਵੀ ਬਹੁਤ ਵੱਡਾ ਸਵਾਲ ਖੜ੍ਹਾ ਹੋ ਗਿਆ। ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਉਹ ਚਮਕੀਲਾ ਫਿਲਮ ਕਿਉਂ ਇੰਨੀ ਪ੍ਰਮੋਟ ਹੋਈ ਤੇ jaswant singh khalra ਬਾਰੇ ਫਿਲਮ ਦੇ ਪ੍ਰਤੀ ਇੰਨੀ ਜਿਹੜਾ ਹੈਗਾ ਇੰਨੀ ਵੈਰ ਭਾਵਨਾ ਕਿਉਂ ਪਾਲੀ ਜਾ ਰਹੀ ਹੈ। ਇਹ ਇਕੱਲੀ ਇੰਡੀਅਨ ਸਟੇਟ ਦੀ ਗੱਲ ਨਹੀਂ, ਇੰਡੀਅਨ ਲੋਕ ਵੀ ਨਾਲ ਜਿਹੜੇ ਉਸ ਸਟੇਟ ਦੇ ਨਾਲ ਜੁੜੇ ਹੋਏ ਨੇ। ਕਿਤੋਂ ਕੋਈ ਆਵਾਜ਼ ਨਹੀਂ ਉੱਠਣੀ, ਤੁਸੀਂ ਦੇਖ ਲਿਓ। ਈਵਨ ਮੈਂ ਤਾਂ ਹੈਰਾਨ ਆ ਇਸ ਗੱਲ ਦੇ ਉੱਤੇ ਕਿ ਕਿੰਨਾ ਟਾਈਮ ਹੋ ਗਿਆ, ਦੋ ਦਿਨ ਲੰਘਣ ਵਾਲੇ ਹੋ ਗਏ, ਅਜੇ ਤੱਕ akali dal ਵੱਲੋਂ ਕੋਈ ਰਸਮੀ ਸਟੇਟਮੈਂਟ ਇੱਕ ਵੀ ਨਹੀਂ ਆਈ। ਕਿੱਡਾ ਵੱਡਾ ਮਸਲਾ ਸਿੱਖਾਂ ਦੇ ਨਾਲ ਬੇਇਨਸਾਫੀ ਦਾ। ਇੱਕ ਪਾਸੇ ਤਾਂ ਉਹ ਆਪਦਾ ਇਹ ਕਹਿੰਦੇ ਨੇ ਅਸੀਂ ਹੁਣ ਅਸੀਂ ਸਿੱਖਾਂ ਦੇ ਵਿੱਚ ਆਪਦਾ ਆਧਾਰ ਮੁੜ ਕੇ ਜਿਹੜਾ ਖੁੱਸਿਆ ਹੋਇਆ ਆਧਾਰ ਹੈ ਮੁੜ ਉਹ ਆਪਦਾ ਹਾਸਲ ਕਰਨਾ, ਅਤੇ ਦੂਜੇ ਪਾਸੇ ਮਤਲਬ ਇਹੋ ਜਿਹੇ ਮਸਲਿਆਂ ਬਾਰੇ ਘੇਸਲ ਵੱਟ ਜਾਣੀ, ਉਹ ਖੈਰ ਉਹਨਾਂ ਦਾ ਜੋ ਹੈਗਾ ਕਿਰਦਾਰ ਉਹ ਆਪਾਂ ਨੂੰ ਪਤਾ ਹੈ ਕਿਹੋ ਜਿਹੇ ਛੋਟੇ ਛੋਟੇ ਅਤੇ ਘਟੀਆ ਕਿਸਮ ਦੇ ਮਸਲਿਆਂ 'ਤੇ ਆ ਕੇ ਉਹ ਬੋਲਦੇ ਨੇ, ਚੈਨਲਾਂ 'ਤੇ ਆ ਕੇ ਬੋਲਦੇ ਨੇ ਜਾਂ ਮਤੇ ਪਾਉਂਦੇ ਨੇ ਜਾਂ ਬਿਆਨ ਦਿੰਦੇ ਨੇ। ਪਰ ਇਹ ਕਿੱਡਾ ਵੱਡਾ ਮਸਲਾ ਸੀ ਜਿਹਦੇ ਉੱਤੇ ਇਮੀਡੀਏਟਲੀ ਫੌਰੀ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ akali dal ਵੱਲੋਂ ਡਟਵੀਂ, ਇਕੱਲਾ ਰਸਮੀ ਬਿਆਨ ਨਹੀਂ, ਕੋਈ ਨਾ ਕੋਈ ਡਟਵੀਂ ਪੁਜੀਸ਼ਨ ਲੈ ਕੇ ਕੋਈ ਸਰਗਰਮੀ ਕਰਨੀ ਚਾਹੀਦੀ ਸੀ। ਸੋ ਇਹ ਪੱਖ akali dal ਦਾ, ਅਕਾਲੀ ਆਗੂਆਂ ਦਾ, ਉਹ ਵੀ ਪੁਸ਼ਟੀ ਹੋ ਗਈ। ਉਹਨਾਂ ਨੇ ਪਿਛਲੇ ਸਾਰੇ ਸਮੇਂ ਦੇ ਵਿੱਚ ਉਹਨਾਂ ਦਾ ਆਪਦਾ ਕਿਰਦਾਰ ਵੀ ਇਸ ਤਰ੍ਹਾਂ ਦਾ ਹੀ ਰਿਹਾ। ਉਹ ਬੀਜੇਪੀ ਨਾਲ ਰਲ ਕੇ ਚੱਲੇ ਨੇ ਅਤੇ ਗਾਹਾਂ ਨੂੰ ਫੇਰ ਉਹ ਇਸ ਭਾਵਨਾਵਾਂ ਰੱਖੀ ਬੈਠੇ ਨੇ। ਅਤੇ ਚਲੋ ਉਹ ਪੱਖ ਬਾਰੇ ਅੱਜ ਆਪਾਂ ਨਹੀਂ ਜਾਵਾਂਗੇ, ਉਹ ਇੱਕ ਰਾਜਨੀਤਿਕ ਵੱਖਰੀ ਤਰ੍ਹਾਂ ਦਾ ਪੱਖ ਬਣ ਜਾਂਦਾ। ਅਤੇ ਪਰ ਆਹ ਜਿਹੜੀ ਗੱਲ ਹੈਗੀ ਕਿ ਕਲਾਕਾਰਾਂ ਦੀ, ਕਿ ਇੱਥੇ ਤੁਸੀਂ ਜੋ ਕਮਿਊਨਿਟੀ ਨਾਲ ਜੋ ਕੁਛ ਕੀਤਾ ਜਾ ਰਿਹਾ ਉਹਦੇ ਨਾਲ ਵੱਖ ਕਰਕੇ ਜੇ ਆਪਦੇ ਆਪ ਨੂੰ ਦੇਖੋਗੇ, ਫਿਰ ਤੁਸੀਂ ਉਹ ਭਾਈਚਾਰੇ ਦੇ ਵਿੱਚੋਂ ਮਾਣ ਸਨਮਾਨ ਨਹੀਂ ਲੈ ਸਕਦੇ। ਹਾਂ, ਦੇਸ਼ ਤੁਹਾਨੂੰ ਜ਼ਰੂਰ ਹੱਥਾਂ 'ਤੇ ਚੁੱਕ ਲਊਗਾ। ਉਹ ਕਿਸੇ ਵੀ ਗੱਦਾਰਾਂ ਨੂੰ, ਜਿਹੜੀ ਕੌਮ ਜੂਝ ਰਹੀ ਹੁੰਦੀ ਹੈ ਆਪਦੇ ਹੱਕਾਂ ਵਾਸਤੇ ਅਤੇ ਜਿਹੜੀ ਜ਼ਬਰ ਦਾ ਸ਼ਿਕਾਰ ਹੁੰਦੀ ਹੈ, ਜਦੋਂ ਉਹਦੇ ਵਿੱਚੋਂ ਕੋਈ ਗੱਦਾਰ ਨਿਕਲਦੇ ਨੇ, ਕੁਛ ਉਹਦੇ ਖਿਲਾਫ ਖੜ੍ਹਦੇ ਨੇ, ਉਹਨਾਂ ਨੂੰ ਤਾਂ ਉਹ ਸਾਰੀਆਂ ਬਖਸ਼ਿਸ਼ਾਂ ਮਤਲਬ ਪ੍ਰਦਾਨ ਕਰ ਦੇਣਗੇ, ਪਰ ਉਸ ਦੇ ਪੱਖ ਦੇ ਵਿੱਚ ਕਦੇ ਨਹੀਂ ਖੜ੍ਹਨ ਦੇਣਗੇ। ਸੋ ਗੱਲ ਅਜੇ ਆਪਾਂ ਇੱਥੋਂ ਕੁ ਤੱਕ ਹੀ ਸੀਮਤ ਰੱਖਦੇ ਹਾਂ। ਆਉਣ ਵਾਲੇ ਸਮੇਂ 'ਚ ਅਜੇ ਹੋਰ ਰੰਗ ਉਘੜਨਗੇ। ਅਤੇ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਿਹੜੇ ਬੰਦੇ ਵਪਾਰ ਕਰਨ ਲੱਗ ਗਏ, ਕਲਾ ਦਾ ਵੀ ਵਪਾਰ ਕਰਨ ਲੱਗ ਗਏ, ਉਹ ਕਲਾ ਨਾਲ ਵਫਾ ਨਹੀਂ ਨਿਭਾ ਸਕਣਗੇ, ਕਿਉਂਕਿ ਕਲਾ ਵੀ ਕੁਰਬਾਨੀ ਦੀ ਮੰਗ ਕਰਦੀ ਹੈ। ਕਲਾਕਾਰ ਵੀ ਕੁਰਬਾਨ ਹੁੰਦੇ ਆਏ ਨੇ। ਦੁਨੀਆ 'ਚ ਅਨੇਕਾਂ ਉਦਾਹਰਨਾਂ ਹੈ ਜੂਝ ਰਹੇ ਕੌਮਾਂ ਦੀਆਂ, ਜਦੋਂ ਉਹਨਾਂ ਦੇ ਕਲਾਕਾਰ ਵੀ ਆ ਡਟ ਕੇ ਆਪਦੀ ਕੌਮ ਨਾਲ ਖੜ੍ਹੇ ਨੇ। ਸੋ ਇਹ ਜਿਹੜੀ ਪੈਸੇ ਦੀ ਦੁਨੀਆ ਹੈ, ਪੈਸੇ ਦੀ ਚਮਕ ਦਮਕ ਹੈ, ਇਹ ਸਾਰੀ ਦੇ ਵਿੱਚ ਹੁਣ ਕਲਾਕਾਰਾਂ ਵਾਸਤੇ ਵੀ ਦਿਨੋਂ ਦਿਨ ਦਿਨੋਂ ਦਿਨ ਹਾਲਾਤ ਇਹੋ ਜਿਹੇ ਬਣੀ ਜਾ ਰਹੇ ਨੇ ਕਿ ਲਕੀਰ ਦੇ ਇੱਕ ਪਾਸੇ ਖੜ੍ਹਨਾ ਪਊਗਾ। ਸੋ ਇਸ ਦੇ ਵਿੱਚੋਂ ਉਹਨਾਂ ਨੂੰ ਸੋਚ ਵਿਚਾਰ ਕੇ ਆਪਦੀਆਂ ਪੁਜੀਸ਼ਨਾਂ ਲੈਣੀਆਂ ਚਾਹੀਦੀਆਂ ਅਤੇ ਆਪਦੀ ਇੱਕ ਪ੍ਰਤੀਬੱਧਤਾ ਆਪਦੀ ਕੌਮ ਨਾਲ ਦਿਖਾਉਣੀ ਚਾਹੀਦੀ ਹੈ। ਨਹੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ 'ਤੇ ਜਾਂ ਉਹਨਾਂ ਦਿਨਾਂ ਦੇ ਵਿੱਚ ਇੱਕ ਗੀਤ ਕੱਢ ਦੇਣਾ ਜਾਂ ਗਾ ਦੇਣਾ, ਇੱਕ ਰਸਮੀ ਜਿਹੀ ਗੱਲ ਕਰ ਦੇਣੀ, ਇਹ ਨ ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਜੋ ਬੀਤ ਚੁੱਕਿਆ ਉਹ ਤਾਂ ਬੀਤ ਚੁੱਕਿਆ, ਉਹ 'ਤੇ ਵੀ ਬੋਲੋ, ਪਰ ਜੋ ਚੱਲ ਰਿਹਾ ਅੱਜ, ਜੋ ਵਰਤਮਾਨ ਹੈ, ਉਹਦੇ 'ਤੇ ਵੀ ਅੱਖਾਂ ਖੋਲ੍ਹ ਕੇ ਦੇਖਣਾ ਵੀ ਪਊ ਅਤੇ ਹਕੀਕਤ ਦੀਆਂ ਨਜ਼ਰਾਂ 'ਚ ਅੱਖਾਂ ਪਾ ਕੇ ਅੱਖਾਂ ਦੇਖ ਅੱਖਾਂ ਪਾ ਕੇ ਦੇਖਣਾ ਵੀ ਪਊ। ਸੋ ਦੇਖਦੇ ਹਾਂ, ਸਮਾਂ ਆ ਰਿਹਾ, ਪਰਖ ਹੋਣੀ ਹੈ ਬੰਦਿਆਂ ਦੀ, ਕੌਣ ਕਿਹੜੇ ਪਾਸੇ ਖੜਦਾ ਹੈ। ਖਾਸ ਕਰਕੇ ਆਉਣ ਵਾਲੇ ਕੁਝ ਦਿਨਾਂ 'ਚ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ akali dal ਬਾਰੇ ਜ਼ਰੂਰ ਸੋ ਦੇਖਿਓ ਕੀ ਕਰਦੇ ਨੇ, ਕਿ ਸਿਰਫ ਰਸਮੀ ਬਿਆਨ ਦੇ ਕੇ ਸਾਰ ਦਿੰਦੇ ਨੇ ਜਾਂ ਕੁਛ ਨਾ ਕੁਛ ਸਰਗਰਮੀ ਕਰਦੇ ਨੇ। ਸੋ ਹਾਲ ਦੀ ਘੜੀ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰੋ, ਬਾਕੀ ਇਹ ਮਸਲਾ ਅਜੇ ਚੱਲਣਾ ਹੈ, ਹੋਰ ਗੱਲਾਂ ਆਪਾਂ ਇੱਥੇ ਆਉਣ ਵਾਲੇ ਸਮੇਂ 'ਚ ਫੇਰ ਕਰਾਂਗੇ। ਹੁਣ ਆਗਿਆ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।